ਇਧਰ ਨੀ ਵੱਡੀ ਸਿਆਣੀਏ ਹੈ, ਮੋਟਰ ਚਲਾਉਣ ਆ ਗਈ ਦਵਾ ਦਵਾ। ਤੈਨੂੰ ਨੀ ਪਤਾ 7000 ਬਿੱਲ ਦਿੱਤਾ ਮੈਂ, ਸਾਰੀ ਦਿਹਾੜੀ ਟੂਟੀਆਂ ਛੱਡ ਛੱਡਦੀ ਆ, ਪਤਾ ਨੀ ਕੀ ਕਰਦੀ ਰਹਿੰਦੀ ਪਾਣੀ ਨਾਲ, ਟੈਂਕੀ ਅੰਤਰੀ ਖਾਲੀ ਰਹਿੰਦੀ ਆ।
ਮੋਟਰ ਤੇ ਮੈਂ ਚਲਾ ਕੇ ਹੀ ਜਾਣੀ, ਠੀਕ ਆ? ਅਸੀਂ ਵੀ ਬਿੱਲ ਦਿੰਦੇ, ਤੁਸੀਂ ਇਕੱਲੇ ਨਹੀਂ ਦਿੰਦੇ ਹੈਗੇ।
ਤੂੰ ਚਲਾ, ਅਸੀਂ ਦੇਣੇ ਤੱਕ ਦੇ।
ਅੱਛਾ, ਮੈਨੂੰ ਤਾਂ ਪਤਾ ਨਹੀਂ ਤੁਸੀਂ ਦੇਣ ਦੇ ਹੋ।
ਆਹੋ, 7000 ਬਿੱਲ ਆਇਆ ਵਾ। ਪਹਿਲਾਂ ਅੱਧ ਕਰੋ, ਫੇਰ ਚਲਾਈ ਆ ਕੇ ਮੋਟਰ।
ਜਦੋਂ ਹੋ ਜਾਊਗਾ ਨਾ ਉਦੋਂ ਵੇਖੀ ਜਾਊਗੀ, ਹਜੇ ਤੇ ਮੈਂ ਚਲਾ ਕੇ ਹੀ ਜਾਣੀ।
ਤੂੰ ਚੱਲ ਚੱਲ ਵੱਡੀ ਸਿਆਣੀ, ਚੱਲ ਉਧਰ ਹੋ।
ਜਾਣਾ ਨਹੀਂ ਮੈਂ, ਅੱਜ ਮੈਂ ਮੋਟਰ ਚਲਾ ਕੇ ਹੀ ਜਾਣੀ ਆ।
ਤੂੰ ਕਿੱਦਾਂ ਚਲਾ ਕੇ ਜਾਏਂਗੀ ਮੋਟਰ ਹੈ? ਕਿੱਡੀ ਵੱਧ ਗਈ ਵੇ, ਆਂਦੇ ਬੜੀ ਭੋਲੀ ਐ ਦਲਜੀਤ ਆਖੇ, ਬੜੀ ਭੋਲੀ ਐ ਦਲਜੀਤ।
ਜਿੱਦਾਂ ਹੱਥਾਂ ਨਾਲ ਚਲਾ ਕੇ ਜਾਣੀ, ਹੋਰ ਕਿੱਦਾਂ ਚਲਾ ਕੇ ਜਾਣੀ? ਭੋਲੀ ਭੋਲੀ ਨਹੀਂ ਮੈਂ ਹੈਗੀ, ਤੁਹਾਡੇ ਵੱਲ ਵੇਖ ਵੇਖ ਕੇ ਚਲਾਕ ਹੋ ਗਈ ਆ।
ਦੱਸ ਨਾ, ਮੇਰੇ ਵੱਲ ਵੇਖ ਕੇ ਤੂੰ ਆਹ ਕੁਛ ਸਿੱਖ ਲਿਆ ਹੈ?
ਹਾਂ, ਸਿੱਖਣਾ ਹੀ।
ਕਿਤੇ ਥੋੜੀ ਬਹੁਤੀ ਅਕਲ ਹੀ ਸਿੱਖ ਲੈਂਦੀ। ਆਂਦੇ ਹੀ ਆ ਵੇਖਿਆ ਕਿੱਦਾਂ ਜ਼ਬਾਨ ਚਲਾਉਂਦੀ ਆ।
ਅਕਲ ਤੇ ਮੈਨੂੰ ਤੇਰੇ ਤੋਂ, ਤੁਹਾਡੇ ਤੋਂ ਜ਼ਿਆਦਾ ਹੀ ਆ।
ਹੁਣ ਹੁੰਦੀ ਹੈ ਇੱਥੇ ਭੂਆ ਤੇ ਵੇਂਦੀ ਤੈਨੂੰ ਆਣ ਕੇ, ਕਿੱਡੀ ਚੰਗੀ ਆ ਦਲਜੀਤ।
ਤੇ ਵੇਖ ਲੈਂਦੇ ਆਣ ਕੇ।
ਨਾ ਕਿੱਥੇ ਸਨੀ?
ਮੈਂ ਕਦੋਂ ਕਿਹਾ ਮੈਂ ਚੰਗੀ ਆ?
ਵੇ ਸਨੀ, ਵੇ ਸਨੀ, ਕਿਉਂ ਨਾ ਮਾਰਾਂ, ਕਿਉਂ ਨਾ ਮਾਰਾਂ ਵਾਜਾਂ?
ਸਨੀ ਨੂੰ ਕਿ ਆਵਾਜ਼ਾਂ ਮਾਰਦੇ ਗੱਲ ਮੇਰੇ ਨਾਲ ਵਾ। ਮੈਂ ਵੀ ਆਵਾਜ਼ ਮਾਰਾਂ ਭਾਜੀ ਨੂੰ, ਆਇਓ ਹੁਣ।
ਮਾਰ ਮਾਰ ਮਾਰ, ਕਿੱਡੀ ਜ਼ਬਾਨ ਇਹਦੀ ਚੱਲਦੀ ਆ। ਚੱਲ ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ।
ਤੁਹਾਡੇ ਵੱਲ ਵੇਖ ਵੇਖ ਕੇ ਜ਼ਬਾਨ ਮੇਰੀ ਬਾਹਰ ਨਿਕਲ। ਮੈਂ ਨਹੀਂ ਪਿੱਛੇ ਹੋਣਾ, ਮੈਂ ਚਲਾ ਕੇ ਜਾਣੀ, ਚਲਾਉਂਗੀ।
ਤੂੰ ਚਲਾ ਫਿਰ, ਲਾ ਹੱਥ, ਲਾ ਹੱਥ। ਤੇਰਾ ਗੱਲ ਸੁਣ ਮੇਰੀ ਜਰਾ, ਹੈ ਤੇਰੇ ਵੇਲੇ ਤੇ ਹੱਦਾਂ ਬੰਨੇ ਪਾਰ ਹੋ ਗਏ ਆ। ਦੱਸ, ਥੋੜਾ ਬਹੁਤਾ ਲਿਹਾਜ਼ ਲੱਲਾ ਤੂੰ ਮੇਰਾ ਵੀ ਤੇਰੇ ਤੋਂ ਵੱਡੀ ਆ ਮੈਂ।
ਲਿਹਾਜ਼ ਮੈਂ ਕੀ ਕਰਾਂ? ਤੁਸੀਂ ਮੇਰਾ ਲਿਹਾਜ਼ ਕਰਨ ਦੇ ਜੇ?
ਨੀ ਤੇਰਾ ਮੈਂ ਕੀ ਲਿਹਾਜ਼ ਕਰਾਂ? ਤੈਨੂੰ ਮੈਂ ਇਹੋ ਕਿਹਾ ਵਾ ਵੀ ਤੈਨੂੰ ਮੈਂ ਮੋਟਰ ਨਹੀਂ ਚਲਾਉਣ ਦੇਣੀ ਬਸ।
ਤੇ ਮੈਂ ਤੁਹਾਨੂੰ ਕੀ ਕਿਹਾ ਵੀ ਮੈਂ ਚਲਾ ਕੇ ਜਾਣੀ? ਮੈਂ ਹੋਰ ਕੀ ਕਿਹਾ?
ਤੂੰ ਕਿਉਂ ਚਲਾਏਂਗੀ ਹੈ?
ਕਿਉਂ?
ਬਿੱਲ ਮੈਂ ਦੇਵਾਂ ਤੇ ਪਾਣੀ ਤੂੰ ਵਰਤੇ ਸਾਰੀ ਦਿਹਾੜੀ।
ਅੱਛਾ, ਤੁਸੀਂ ਤਾਂ ਵਰਤਦੇ ਨਹੀਂ ਹੈ ਨਾ।
ਨਹੀਂ, ਮੈਂ ਵਰਤਾਂ ਨਾ ਵਰਤਾਂ, ਤੇਰੀ ਮੇਰੇ ਘਰ ਜਿੱਦ ਰੇਸ ਵਾ? ਦੱਸ।
ਆਹੋ, ਹੈਗੀ ਆ। ਜੇ ਤੁਸੀਂ ਤੁਹਾਨੂੰ ਪਾਣੀ ਦੀ ਲੋੜ ਆ ਤੇ ਸਾਨੂੰ ਨਹੀਂ ਲੋੜ।
ਆਹੋ, ਕਿੱਡੀ ਲੰਮੀ ਜ਼ਬਾਨ ਇਹਦੀ। ਆਪਣੀ ਮੋਟਰ ਲਵਾਓ, ਗੱਲਾਂ ਨਾ ਕਰੋ।
ਲਵਾ ਲਾਂਗੇ ਜਦੋਂ ਲੱਗਦੀ ਹੋਊਗੀ।
ਲਵਾਓ ਲਵਾਓ ਜਾ ਕੇ, ਆਹ ਨਹੀਂ ਚੱਲਣੀ ਹੁਣ, ਇਹ ਨਹੀਂ ਚੱਲਣੀ ਬਸ।
ਇਹੀ ਚੱਲੂਗੀ। ਇਹ ਤੇ ਮੈਂ ਅੱਜ ਚਲਾ ਕੇ ਜਾਣੀ ਆ।
ਤੂੰ ਫਿਰ ਚਲਾ ਕੇ ਜਾ। ਕਿੱਡੀ ਗਿੱਠ ਲੰਮੀ ਜ਼ਬਾਨ ਵੇ ਇਹਦੀ ਹੈ, ਮਾਰਦੀ ਆ ਸਨੀ ਨੂੰ ਆਵਾਜ਼ ਮੈਂ।
ਗਿੱਠ ਲੰਬੀ ਜ਼ਬਾਨ ਤੁਹਾਡੇ ਵੱਲ ਵੇਖ ਕੇ ਹੀ ਹੋਈ, ਓਦਾਂ ਨਹੀਂ ਹੋਈ ਮੇਰੀ।
ਨਹੀਂ, ਮੇਰੇ ਵੱਲ ਵੇਖ ਕੇ ਨਹੀਂ ਹੋਈ, ਆ ਭੂਆ ਦੇ ਸਿਰ ਤੇ ਹੋਈ ਆ, ਉਹਦੇ ਸਿਰ ਤੇ ਏਡੀ ਆਕੜੀਆਂ, ਕੁਛ ਨੀ ਦੇਣਾ ਭੂਆ ਨੇ।
ਕਿਉਂ, ਕਿਹਦੇ ਵੱਲ ਵੇਖ ਕੇ ਹੋਈ? ਹਾਂ, ਹੋਈ ਭੂਆ ਦੇ ਸਿਰ ਤੇ, ਫਿਰ ਕੀ ਆ? ਤੇ ਤੁਸੀਂ ਕੀ ਦੇਣ ਦੇ ਜੇ? ਜੇ ਭੂਆ ਨੇ ਨਹੀਂ ਦੇਣਾ ਤੇ?
ਮੈਂ ਤੈਨੂੰ ਕੀ ਦੇਣਾ? ਨੀ ਸਭ ਕੁਛ ਦਿੱਤਾ, ਹਿੱਸਾ ਦਿੱਤਾ ਤੈਨੂੰ। ਜਾ ਜਾ ਕੇ ਭੂਆ ਨੂੰ ਕਹਿ ਮੋਟਰ ਲਵਾ ਦੇ।
ਅੱਛਾ, ਤੁਸੀਂ ਰਹਿ ਕੇ ਆਓ 2-4 ਦਿਨ ਉੱਥੇ ਤੇ ਤੁਹਾਨੂੰ ਪਤਾ ਲੱਗੂ।
ਮੈਂ ਕਰਾਵਾਂ, ਮੈਂ ਕਰਾਵਾਂ ਜਿਹੜੀ ਤੇਰੀ ਕਰਤੂਤ ਤੈਨੂੰ ਉੱਥੇ ਘੱਲਿਆ ਵਾ, ਤੇਰੀ ਏਡੀ ਲੰਮੀ ਜ਼ਬਾਨ ਨੇ ਤੈਨੂੰ ਉੱਥੇ ਘੱਲਿਆ ਹੀ ਉਹ।
ਅੱਛਾ, ਮੇਰੀ ਏਡੀ ਲੰਬੀ ਹੋਈ ਨਹੀਂ, ਤੁਹਾਡੇ ਵੱਲ ਵੇਖ ਕੇ ਹੋ ਗਈ।
ਅੱਜ ਤੂੰ ਸਾਹਮਣੇ ਹੋਈ ਆ, ਅੱਜ ਸਾਹਮਣੇ ਹੋਈ ਆ, ਅੱਗੇ ਪਿੱਠ ਪਿੱਛੇ ਕਰਦੀ ਸੀਗੀ।
ਤੁਹਾਡੇ ਵੱਲ ਵੇਖ ਕੇ ਹੋਈ, ਮੈਂ ਪਿੱਠ ਪਿੱਛੇ ਕਦੀ ਨਹੀਂ ਕੀਤੀ, ਅੱਜ ਮੈਂ ਤੁਹਾਡੇ ਮੂੰਹ ਸਾਹਮਣੇ ਕੀਤੀ ਆ।
ਨਾ ਮੈਂ ਬਹੁਤੀ ਗੱਲਾਂ ਦੀ ਗਾਹਕ ਨਹੀਂ ਆ। ਵੇਖ ਕਿੱਦਾਂ ਚੱਲਦੀ ਇਹਦੀ ਕੈਂਚੀ ਵਾਂਗੂ ਕਤਰ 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 ਕਤਰ।
ਚੱਲਣੀ ਨੀ,
ਜਾ ਤੇ ਕਰ ਭੂਆ ਨੂੰ ਫੋਨ, ਜਾ ਤੈਨੂੰ ਮੋਟਰ ਲਵਾ।
ਕਰ ਲੂਗੀ ਜਦੋਂ ਮੈਨੂੰ ਲੋੜ ਹੋਊਗੀ।
ਜ਼ਬਾਨ ਨਾ ਚਲਾ ਮੇਰੇ ਨਾਲ ਬਹੁਤੀ।
ਅੱਛਾ, ਮੈਂ ਤੇ ਚਲਾਉਣੀ।
ਆਹੋ, ਜ਼ਬਾਨ ਬੰਦ ਕਰ ਲਾ ਆਪਣੀ ਕਿੱਦਾਂ।
ਜ਼ਬਾਨ ਤਾਂ ਨਹੀਂ ਮੈਂ ਬੰਦ ਕਰਨੀ ਹੁਣ।
ਅੱਛਾ, ਹੁਣ ਏਦਾਂ ਚੱਲਣੀ ਆ?
ਹਾਂ, ਏਦਾਂ ਹੀ ਚੱਲੂਗੀ।
ਹੁਣ ਤੇਰੇ ਪਰ ਖੁੱਲ ਗਏ ਆ ਹਨਾ?
ਖੁੱਲ ਗਏ, ਖੁੱਲ ਗਏ।
ਵੇਖਿਆ ਕਿੱਦਾਂ ਆਕੜਦੀ, ਵੇਖ ਹੈ ਕੀ ਚੀਜ਼ ਵਾ ਹੈ, ਤੈਨੂੰ ਕਿਤੇ ਏਦਾਂ ਕੋਈ ਵੇਖਿਆ ਨਾ।
ਪਤਾ ਤੇ ਤੁਹਾਨੂੰ ਹੁਣ ਹੀ ਲੱਗਣਾ ਮੈਂ ਚੀਜ਼ ਕੀ।
ਨਹੀਂ, ਮੈਨੂੰ ਕੀ ਪਤਾ ਲੱਗਣਾ ਵਾ? ਪਤਾ ਲੱਗਣਾ ਦੁਨੀਆ ਨੂੰ, ਮੈਨੂੰ ਨੀ ਪਤਾ ਲੱਗਣਾ।
ਲੱਗ ਜੇ ਫਿਰ ਕੀ ਆ, ਵੇਖ ਲੈ ਮੈਨੂੰ ਦੁਨੀਆ।
ਦੁਨੀਆ ਵੇਖੂ ਹੁਣ ਤੈਨੂੰ ਵੀ ਅੰਦਰ ਬੜੀ ਲੱਗਦੀ ਭੋਲੀ, ਹੁਣ ਦਿਖੀ ਦਲਜੀਤ ਵੀ ਕੀ ਚੀਜ਼ ਵਾ ਹੈ, ਐਡੀ ਲੰਮੀ ਜ਼ਬਾਨ ਵਾ।
ਤੇ ਪਤਾ ਤੇ ਲੱਗੇ ਵੀ ਦਲਜੀਤ ਵੀ ਹੈਗੀ ਆ।
ਆਹੋ, ਕਿਤੇ ਮਾਸਾ ਪੜ੍ਹ ਲਿਖ ਲੈਂਦੀ ਤੇ ਪਤਾ ਲੱਗਦਾ ਵੀ ਕਿੱਦਾਂ ਬੋਲੀਦਾ ਵਾ।
ਆ ਤੁਹਾਡੀ ਨੇ ਕਿਤੇ ਮੈਨੂੰ ਐਮਏ ਲੱਭਣ ਦੀ ਕੀਤੀ ਹੋਈ।
ਆਹੋ, ਲਿਹਾਜ਼ ਤੇ ਹੈਗਾ ਹੀ ਆ ਨਾ। ਆਹੋ, ਭੂਆ ਦੇ ਸਿਰ ਤੇ ਉੱਡਦੀ ਫਿਰਨੀ ਆ।
ਹਾਂ, ਬੜਾ ਹੈਗਾ ਵਾ। ਉੱਡਣ ਦੀ ਮੈਂ ਭੂਆ ਦੇ ਸਿਰ ਤੇ, ਫਿਰ ਕੀ ਆ?
ਆਹੋ, ਜਾ ਜਾ ਸੱਦ ਜਾ ਕੇ ਭੂਆ ਨੂੰ, ਕਰ ਫੋਨ, ਜਾ ਜਾ ਕਰ ਜਾ ਕੇ, ਅਗਲੇ ਪਤਾ ਵਾ ਚੁਗਲੀਆਂ ਲਾ ਲਾ ਕੇ, ਲਾ ਲਾ ਕੇ, ਚੁਗਲੀਆਂ ਲਾ ਲਾ ਕੇ ਤੇ।
ਸੱਦੂਗੀ ਜਾ ਕੇ ਹੁਣੇ, ਮੈਂ ਫੋਨ ਕਰਦੀ ਜਾ ਕੇ। ਨੱਕ 'ਚ ਤੁਹਾਡੇ ਦਮ ਭੂਆ ਨੇ ਕੀਤਾ ਵਾ, ਤਾਂ ਹੀ ਤੁਹਾਨੂੰ ਸਾੜਾ ਹੋਣ ਡਿਆ ਵਾ ਕਿ ਭੂਆ ਇਹਨਾਂ ਵੱਲ ਕਿਉਂ ਆ।
ਨੀ ਮੈਨੂੰ ਨੀ ਸਾੜਾ, ਨੀ ਮੈਨੂੰ ਨੀ ਸਾੜਾ। ਜੇ ਭੂਆ ਤੇਰੇ ਵੱਲ ਵਾ ਨਾ ਤੇ ਭੈਣ ਮੇਰੇ ਵੱਲ ਵਾ, ਲੱਗੀ ਸਮਝ?
ਨਾ ਲੈ ਲਿਓ ਭੈਣ ਕੋ ਅੰਬ ਜਿਹੜੇ ਲੈਣੇ ਆ।
ਨੀ ਜਾ ਦਫਾ।
ਹਾਏ ਮੇਰੀ ਬਾਂਹ, ਹਾਏ ਮੇਰੀ ਬਾਂਹ, ਹਾਏ
ਵੇਖ ਕਿਹੜੇ ਲੱਛਣ ਕਾਂਡੀ ਆ। ਬਾਂਹ ਤੇਰੀ, ਬਾਂਹ ਤੇਰੀ। ਵੇਖ, ਉੱਠ ਜਾ, ਉੱਠ ਜਾ ਹੁਣ। ਹਾਂ,
ਓਹੋ ਚਾਚੀ ਜੀ, ਕੀ ਗੱਲ ਹੋ ਗਈ ਆ?
ਹਾਏ
ਉਹ ਰਹਿਣ ਦੇ, ਰਹਿਣ ਦੇ, ਕੋਈ ਨੀ ਹੋਇਆ ਚਾਚੀ ਨੂੰ।
ਉੱਠੋ,
ਲੱਛਣ ਕਾਂਡੀ ਚਾਚੀ।
ਹਾਏ
ਚਾਚੀ ਨੂੰ ਹੋਇਆ ਵਾ, ਕੁਛ ਨੀ ਹੋਇਆ ਚਾਚੀ ਨੂੰ।
ਕੀ ਹੋ ਗਿਆ ਵਾ? ਬਹੁਤ ਹੀ ਬਹੁਤ
ਬਾਂਹ ਸੈਰਸ, ਮੇਰੀ ਬਾਂਹ ਬਹੁਤ ਪੀੜ।
ਹਾਂ, ਬਾਂਹ ਇਹਦੀ ਟੁੱਟ ਗਈ ਇਹਦੀ ਬਾਂਹ।
ਬਹੁਤ ਬਹੁਤ ਇੱਥੇ ਬਹੁਤ, ਇੱਕ ਮਿੰਟ ਬਹੁਤ।
ਹਾਏ ਹਾਏ
ਵੇਖ ਕਿੱਡੇ ਪਖੰਡ ਕਰਦੀ ਆ। ਵੇਖ ਦਾ ਮੂੰਹ ਵੇਖ ਦਾ।
ਕੀ ਗੱਲ ਹੋ ਗਈ ਆ?
ਹੁਣ 2 ਮਿੰਟ ਪਹਿਲਾਂ ਆਂਦਾ ਵਾ ਤੇ ਫੇਰ ਵੇਂਦਾ ਦੀ ਕੈਂਚੀ ਕਿੱਦਾਂ ਚੱਲਣ ਡਈ ਸੀ ਤੇਰੀ
ਹਾਏ,
ਬੋਲੀ ਕਿਹੜੀ ਗੱਲੋਂ ਜਾਣ ਡੇ ਹੈ ਜੀ?
ਮਾਂ ਗਾੜੀ।
ਕੀਤਾ ਕੱਖ ਨਹੀਂ ਕਰਦੇ।
ਮੈਂ ਕੀ ਕੀਤਾ ਇਹਨੂੰ? ਕੀਤਾ ਇਹਨੂੰ ਕੱਖ ਨਹੀਂ ਹੋਇਆ ਇਹਦੀ ਬਾਂਹ ਨੂੰ।
ਚਾਚੀ ਠੀਕ ਆ ਬਾ?
ਮੇਰੀ ਬਾਂਹ ਬੜੀ ਪੀੜ ਹੁੰਦੀ ਹੈ ਸੈਰਸ।
ਚਾਚੀ ਹੋਇਆ ਬਾਂਹ ਨੂੰ, ਕੁਛ ਨਹੀਂ ਹੋਇਆ ਇਹਦੀ ਬਾਂਹ ਨੂੰ। ਚੱਲ ਡਿੱਗ ਪਈ ਇੱਦਾਂ, ਚੱਪਲ ਚੁੱਪਲ ਅੜ ਗਈ ਉਹਦੀ ਕਿ।
ਤੇ ਡਿੱਗ ਕਿੱਦਾਂ ਪਈ ਚਾਚੀ ਫਿਰ? ਚੱਪਲ ਲੜ ਗਈ ਇੱਥੇ।
ਹਾਂ, ਡਿੱਗ ਪਈ ਆ, ਹੋਰ ਨੀ ਮੈਂ ਸੁੱਟਿਆ ਵਾ। ਜਾ ਜਾ ਕੇ ਆਪਣਾ ਕੰਮ ਕਰ ਤੂੰ।
ਮੇਰੀ ਗੱਲ ਸੁਣੋ, ਆਓ ਚਲੀਏ ਡਾਕਟਰ ਕੋਲ, ਤੁਹਾਨੂੰ ਮੈਂ ਦਵਾਈ ਲੈ ਕੇ ਦਵਾਂ।
ਵੇ ਚੁੱਪ ਕਰਕੇ ਬਹਿ ਜਾ, ਉੱਧਰ ਹੋ ਜਾ।
ਚੁੱਪ ਕਰਕੇ ਬਹਿ ਜਾ ਇੱਥੇ।
ਦਵਾਈ ਦਵਾ ਲਿਆਵਾਂ। ਕੀ ਹੋਇਆ ਇਹਨੂੰ?
ਦਵਾਈ ਲਿਆਉਣੀ ਨਹੀਂ ਫਿਰ?
ਕੀ ਹੋਇਆ ਇਹਨੂੰ?
ਹੋਇਆ ਕੀ ਆ? ਕੀ ਪਤਾ ਬਾਂਹ ਨੂੰ ਕੀ ਹੋ ਗਿਆ ਵਾ।
ਆਪੇ ਦਾ ਘਰ ਲੈ ਜਾਊਗਾ।
ਉੱਠੋ ਤੁਸੀਂ, ਉੱਠੋ ਤੁਸੀਂ।
ਇਹੋ ਕੁਝ ਚਾਹੁੰਦੀ ਸੀ ਇਹ। ਵੇ ਕੁਛ ਨਹੀਂ ਹੋਇਆ ਇਹਨੂੰ, ਪਰੇ ਹੋ ਜਾ। ਲੱਛਣ ਕਰਦੀ ਆ।
ਚਾਚੀ ਪਾਣੀ ਲੈ ਕੇ ਪਹਿਲਾਂ।
ਆ ਪਾਣੀ ਦੇ, ਜੂਸ ਬਣਾ ਕੇ ਦੇ
ਨਹੀਂ ਸੈਰਸ, ਚੱਲ ਤੂੰ ਮੈਨੂੰ ਲੈ ਜਾ, ਮੇਰੀ ਬਾਂਹ
ਉਹ ਮੰਮੀ ਚੁੱਪ
ਚਾਚੀ ਨੂੰ।
ਬੜੀ ਪੀੜ।
ਤੇ ਕਰ ਜਾ ਇੱਕ ਮਿੰਟ।
ਕਿਉਂ ਚੁੱਪ ਕਰਾਂ ਮੈਂ? ਆ ਵੇਖਿਆ, ਅੱਗੇ ਮੇਰਾ ਘਰ ਵਾਲਾ ਵਸ ਕੀਤਾ ਸੀਗਾ, ਆ ਮੁੰਡਾ ਹੀ ਮੇਰਾ ਇਹਨੇ ਵਸ ਕੀਤਾ ਵਾ ਇਹੋ ਕੰਮਾਂ ਨੂੰ।
ਵਾਸ ਕਰ ਲਿਆ ਇੱਥੇ।
ਵੇ 5 ਮਿੰਟ ਪਹਿਲਾਂ ਆਉਂਦਾ, ਉਦੋਂ ਵੇਂਦਾ ਨੀ ਜ਼ੁਬਾਨ ਚੱਲਦੀ ਕਿੱਦਾਂ ਚੱਲਦੀ ਇਹਦੀ ਜ਼ੁਬਾਨ।
ਉਹ ਕੁਛ ਨਹੀਂ ਜ਼ਬਾਨ ਚੱਲਦੀ ਕਿਸੇ ਦੀ।
ਕੁਛ ਨਹੀਂ ਹੋਇਆ ਇਹਨੂੰ।
ਉੱਠੋ ਤੁਸੀਂ ਮਾੜਾ ਜਿਹਾ, ਤੁਹਾਨੂੰ ਮੈਂ ਦਵਾਈ ਲੈ ਕੇ ਦਵਾਂ।
ਕੀ ਉੱਠ ਮਾੜਾ ਜਿਹਾ ਆ।
ਉਹ ਮੰਮੀ ਅੰਦਰ ਚੱਲ ਜਾ ਯਾਰ, ਆਪੇ ਮੈਂ ਵੇਖ ਲੂੰਗਾ।
ਕਿਉਂ ਚੱਲ ਜਾ ਮੈਂ ਅੰਦਰ?
ਆਹ ਖਲੋ ਜਾਓ।
ਵੇਖ ਕਿੱਡੇ ਅੰਤਰੇ ਆ। ਆ ਪਿਓ ਉਹ ਤੋਂ ਵੱਧ, ਪੁੱਤ ਉਹ ਤੋਂ ਵੱਧ। ਇਹੋ ਕੁਝ ਤੂੰ ਚਾਹੁੰਦੀ ਸੀ ਇਹ, ਇਹੋ ਕੁਛ ਹੋ ਗਿਆ ਵਾ।
ਉਹ ਚਾਹੁੰਦੇ ਸੀ ਬਹੁਤ ਹੀ ਬਹੁਤ ਹੀ।
ਆਹੋ, ਸਾਰਾ ਟੱਬਰ ਹੀ ਮੇਰਾ ਵੱਸ ਕੀਤਾ ਵਾ ਇਹਨੇ ਕਿਤੇ। ਐਡੀ ਵੱਧ ਵਾ ਕਿਤੇ, ਗੱਲ ਨਹੀਂ ਕਰਨ ਵਾਲੀ।
ਬਹਿ ਜਾਓ, ਧਿਆਨ ਨਾਲ ਬਿਓ।
ਉਹਨੀ ਜ਼ਮੀਨ ਦੇ ਉੱਤੇ, ਉਹਨੀ ਥੱਲੇ ਆ ਇਹ ਕਿਤੇ।
ਹਾਂ,
ਹਟਦੇ ਨਹੀਂ ਕਿਤੇ। ਵੇਖ ਲਾ।
ਉਹ ਮੰਮੀ ਕਿਉਂ ਲੋਕਾਂ ਤਮਾਸ਼ਾ ਲਾਉਣ ਡੇ? ਚੁੱਪ ਕਰ ਜਾਓ ਹੁਣ।
ਮੈਂ ਲਾਉਣਾ, ਮੈਂ ਤਮਾਸ਼ਾ ਚੰਗੀ ਤਰ੍ਹਾਂ ਲਾਉਣਾ ਵਾ।
ਤਮਾਸ਼ਾ ਲਾਉਣਾ ਇੱਥੇ।
ਲੈ ਕੇ ਚੱਲਿਆ ਇਹਨੂੰ, ਕੱਖ ਨੀ ਹੋਇਆ ਇਹਨੂੰ, ਪਤਾ ਹੀ ਨਹੀਂ ਪਖੰਡ ਕਰਨ। ਕਿੱਡੀ ਵੱਧ ਵਾਏ, ਕਿੱਦਾਂ ਚੰਬੜ ਕੇ ਨਾਲ ਬਹਿ ਗਈ ਆ। ਹੈ ਕੀ ਚੀਜ਼ ਵਾਏ? ਜ਼ਬਾਨ ਚਲਾਉਂਦੀ ਤੇ ਵੱਲ ਨਹੀਂ ਪਿਆ ਮਾਸਾ ਜ਼ਬਾਨ ਨੂੰ, ਤੇ ਕਿੱਦਾਂ ਡਿੱਗੀ ਕਰੇ ਟਰੱਪ ਕਰਦੀ। ਮੈਂ ਇਹਨੂੰ ਕੋਈ ਕਿਹਾ ਸੀਗਾ? ਮਰਦਾ ਪਿੱਛੇ ਕੀਤਾ ਸੀਗਾ। ਹੁਣ ਇਹਨੇ ਚੰਗਾ ਤਮਾਸ਼ਾ ਲਾਉਣਾ ਵਾ, ਵੇਖੀ ਸਹੀ ਹੋਇਆ ਇਹਨੂੰ ਕੱਖ ਨਹੀਂ ਹੋਣਾ। ਐ ਵੇਖੀ ਕਿ ਐਕਟਿੰਗ ਕਰਨੀ ਪੂਰੀ ਕਿ ਮੈਂ ਤਾਂ ਮਾਰੀ ਗਈ ਆ, ਮੈਂ ਤਾਂ ਰਹੀ ਨਹੀਂ ਆ। ਬਾਂਹ ਫੜ ਕੇ ਬਹਿ ਗਈ ਆ। ਕੀ ਪਤਾ ਡਾਕਟਰ ਨੂੰ ਅੰਦਰ ਵੜ ਕੇ ਕਹਿ ਦੇ ਮੇਰੀ ਬਾਂਹ ਟੁੱਟੀ ਆ, ਨੱਟ ਕਰਦੇ ਹੁਣ ਬਾਂਹ ਬਣਾ ਲਿਆਊਗੀ। ਕਿਹਦਾ ਕੀ ਜਾਣਾ। ਅਰੇ ਕੀ ਚੀਜ਼ ਵਕਤ ਸਗਾ ਤੇ।
ਧਿਆਨ ਨਾਲ ਉਤਰਿਓ। ਹਾਂ
ਹਾਂ ਠੀਕ।
ਚਲੋ ਆ ਜਾਓ, ਬਹਿ ਜਾਓ। ਆ ਨਾ ਆ ਦਵਾਈ ਫੜਿਓ ਤੇ ਮੈਂ ਪਾਣੀ ਲੈ ਕੇ ਆਇਆ ਇੱਕ ਮਿੰਟ।
ਹਾਂ, ਕੋਈ ਨਹੀਂ,
ਹੈਂ, ਆ ਫੜਿਓ ਪਾਣੀ। ਦਰਦ ਤੇ ਨਹੀਂ ਹੋਣ ਡਈ?
ਨਹੀਂ ਚੱਲ ਕੋਈ ਨਹੀਂ, ਥੋੜੀ ਬਹੁਤੀ ਤੇ ਤੈਨੂੰ ਪਤਾ ਹੁਣ ਹੋਣੀ ਆ।
ਆ ਨਾ ਡਾਕਟਰ ਨੇ ਗੋਲੀਆਂ ਪਾਤੀਆਂ ਉਦੋਂ ਦਰਦ ਵਾਲੀਆਂ, ਥੋੜੀ ਬਹੁਤੀ ਹੋਰ ਖੁਰਾਕ ਵਾ। ਤੇ ਆ ਫੜ ਲਓ ਗੋਲੀ ਇੱਕ, ਖਲੋ ਜਾਓ, ਲਓ ਇਹ ਖਾ ਲਓ, ਠੀਕ ਆ? ਇਹਦਾ ਨਾਲ ਇਹ ਵੀ ਤੁਹਾਨੂੰ ਹੋ ਜਾਊਗਾ ਦੂਜਾ।
ਇੱਕ ਮਿੰਟ ਇਹਨੂੰ ਫੜੀ।
ਮੇਰੀ ਮਾਂ ਇਦਾਂ ਦੀ ਹੈ ਨਹੀਂ, ਪਤਾ ਨਹੀਂ ਹੋ ਕੀ ਗਿਆ ਵਾ। ਹੈਂ, ਤੁਹਾਡੀ ਹੁਣ ਬਾਂਹ ਟੁੱਟ ਗਈ ਆ ਤੇ ਤੁਹਾਡੇ ਘਰ ਦਾ ਕਿੱਦਾਂ ਕੰਮ ਚੱਲਣਾ ਸਾਰਾ?
ਚੱਲ ਕੋਈ ਨੀ, ਔਖਾ ਸੌਖਾ ਕਰ ਲਾਂਗੇ।
ਹੈਂ, ਰੋਟੀ ਪਾਣੀ ਸਾਰਾ ਤੁਸੀਂ ਬਣਾਉਂਦੇ ਹੁੰਦੇ ਸੀਗੇ।
ਕੋਈ ਨੀ, ਆਪੇ ਆ ਜਾਣਾ ਤੇਰੇ ਚਾਚੇ ਨੇ ਵੀ।
ਉਹ ਤਾਂ ਮੈਂ ਸੋਚਣ ਡਿਆ ਵਾਂ ਵੀ ਕਿੱਧਰ ਦਾ ਕਿੱਧਰ ਨੂੰ ਕੰਮ ਪੈ ਗਿਆ ਵਾ। ਇੱਕ ਮਿੰਟ ਦਾ ਕੰਮ ਤੇ ਸਾਰਾ ਥੇ ਕਰਕੇ ਮਾਰਿਆ ਮੰਮੀ ਨੇ ਪਰਾਂ। ਮੰਮੀ ਪਾਣੀ ਤਾਂ ਹੈ ਨਹੀਂ ਕਦੀ ਚਾਚੀ, ਤਾਂ ਤੁਹਾਨੂੰ ਹੀ ਪਤਾ ਹੀ ਹੈ ਸਾਰੀ ਗੱਲ ਦਾ, ਪਤਾ ਨਹੀਂ ਹੋ ਕੀ ਗਿਆ ਦਿਮਾਗ ਨੂੰ।
ਮੈਨੂੰ ਤੇ ਆਪ ਨੀ ਪਤਾ ਲੱਗਾ ਮੇਰੇ ਨਾਲ ਹੋਇਆ ਕੀ।
ਹੈਂ, ਤੁਹਾਨੂੰ ਧੱਕਾ ਮਾਰ ਕੇ ਸੁੱਟਿਆ ਮੇਰੇ ਹਿਸਾਬ ਨਾਲ।
ਮਾਰਿਆ ਧੱਕਾ ਹੀ ਆ।
ਆਹੋ, ਉਹੀ ਤਾਂ ਮੈਂ ਆਖਣਾ ਇੱਦਾਂ ਮੈਂ ਕਿੱਦਾਂ ਡਿੱਗ ਸਕਦੇ ਤੁਸੀਂ? ਚੱਲ ਇੱਦਾਂ ਕਰਦਾ, ਮੈਂ ਭੂਆ ਨੂੰ ਫੋਨ ਕਰਕੇ ਬੁਲਾਉਂਦਾ ਵਾਂ।
ਨਹੀਂ ਨਹੀਂ, ਸਰਸ ਰਹਿਣ ਦੇ, ਗੱਲ ਫੇਰ ਤੈਨੂੰ ਪਤਾ ਵੱਧ ਜਾਣੀ ਆ ਬਹੂ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਗੱਲ ਵਧੂਗੀ ਤੇ ਚੰਗਾ ਵਾ, ਗੱਲ ਕਿਸੇ ਪਾਸੇ ਲੱਗ ਜੂਗੀ। ਹੈਂ, ਇਸ ਤਰ੍ਹਾਂ ਬਾਂਹ ਟੁੱਟੀ, ਕੱਲ੍ਹ ਲੱਤ ਟੁੱਟ ਜੂਗੀ ਇੱਦਾਂ ਤੇ ਫਿਰ ਕਿ ਜਾਂ ਕੋਈ ਉੱਧਰ ਨੁਕਸਾਨ ਹੋ ਜੂ ਕਿਸੇ ਚੀਜ਼ ਦਾ।
ਨਹੀਂ, ਰਹਿਣ ਦੇ, ਆਪੇ ਤੇਰੇ ਚਾਚੇ ਨੂੰ ਆ ਲੈਣ ਦੇ, ਫੇਰ ਗੱਲ ਕਰ ਲਾਂਗੇ ਜਿਹੜੀ ਕਰਨੀ ਆ।
ਉਹ ਚਾਚੇ ਨੇ ਸ਼ਾਮ ਨੂੰ ਆਉਣਾ ਡਿਊਟੀ ਤੋਂ ਅਜੇ, ਹੈਂ, ਤੇ ਚਾਚੇ ਨੇ ਆ ਕੇ ਵੀ ਖਪਣਾ ਵਾ। ਲੜਾਈ ਤੇ ਹੋਣੀ ਹੋਣੀ ਆ ਇਸ ਗੱਲ 'ਚ ਹੁਣ, ਤੁਹਾਨੂੰ ਤਾਂ ਚੰਗਾ ਭਲਾ ਪਤਾ ਵਾ ਵੀ ਇਹ ਗੱਲ ਦਾ ਕੋਈ ਨਾ ਕੋਈ ਨਿਬੇੜਾ ਕਰਨਾ ਪੈਣਾ ਸਾਨੂੰ ਹੁਣ, ਇੱਦਾਂ ਨਹੀਂ ਕੰਮ ਚੱਲਣਾ ਹੈਗਾ। ਤੇ ਮੈਂ ਨਾ ਭੂਆ ਨੂੰ ਲੈਣ ਵਾਲੀ ਨੂੰ ਫੋਨ ਕਰਦਾ ਵਾਂ। ਚਾਚੀ ਜੀ, ਮੈਂ ਨਾ ਭੂਆ ਨੂੰ ਫੋਨ ਕਰਕੇ ਆਇਆ ਇੱਕ ਮਿੰਟ।
ਸੈਰਸ ਰਹਿਣ ਦੇ, ਮੇਰਾ ਬਹੁ ਗੱਲ ਵੱਧ ਜਾਣੀ ਆ।
ਨਹੀਂ ਨਹੀਂ, ਫੋਨ ਕਰਨਾ ਪੈਣਾ, ਇੱਦਾਂ ਨਹੀਂ ਗੱਲ ਬਣਨੀ।
ਬਹੁ ਫੇਰ ਲੜਾਈ ਹੋਊਗੀ।
ਨਾ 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 ਨਾ, ਟੱਕੋ ਨਾ ਮੈਨੂੰ ਕਿਸੇ ਗੱਲੋਂ ਤੁਸੀਂ, ਠੀਕ ਹੈ ਨਾ? ਤੁਸੀਂ ਲੰਮੇ ਪਏ ਹੋ 2 ਮਿੰਟ, ਠੀਕ ਆ? ਮੈਂ ਆਇਆ ਫੋਨ ਕਰਕੇ ਇੱਕ ਮਿੰਟ।
ਕੋਈ ਨੀ, ਕੋਈ ਨੀ। ਹਾਏ, ਮੈਨੂੰ ਹੁਣ ਸਮਝ ਨਹੀਂ ਆਉਣ ਡਈ, ਫੋਨ ਕਰਨ ਚੱਲ ਗਿਆ ਵਾ, ਮੈਨੂੰ ਲੱਗਦਾ ਗੱਲ ਵੱਧ ਹੀ ਜਾਣੀ ਆ, ਉਹ ਨਾ ਫੇਰ ਘਰ 'ਚ ਕੋਈ ਸਿਆਪਾ ਪੈ ਜੇ।
ਇੱਦਾਂ ਕਰਦਾ, ਭੂਆ ਨੂੰ ਫੋਨ ਕਰ ਹੀ ਦਿੰਦਾ ਵਾਂ, ਆਉਣ ਵਾਲੇ ਬਣ ਗਏ ਛੇਤੀ ਟਾਈਮ ਨਾਲ, ਨਹੀਂ ਤੇ ਇੱਥੇ ਇੱਕ ਅੱਧਾ ਕੰਮ ਹੋਰ ਹੋ ਜਾਣਾ ਉਦੋਂ ਤੱਕ। ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਆ ਸੈਰਸ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਸੁੱਖ ਵਾ? ਫੋਨ ਕੀਤਾ ਤੂੰ ਪੁੱਤ ਅੱਜ?
ਸੁੱਖ ਤੇ ਭੂਆ ਜੀ ਕਿਤੇ ਹੈ ਹੀ ਨਹੀਂ ਗੀ।
ਹੈਂ, ਕੀ ਹੋ ਗਿਆ ਹੁਣ? ਮੈਂ ਤੇ ਓਦਾਂ ਹੀ ਅੱਜ ਤਿਆਰ ਸੀਗੀ ਆਉਣ ਨੂੰ, ਕੀ ਗੱਲ ਹੋ ਗਈ ਆ?
ਮੈਂ ਤੁਹਾਨੂੰ ਹੁਣ ਮੈਂ ਤੁਹਾਨੂੰ ਹੁਣ ਕੀ ਦੱਸਾਂ, ਕਿਤੇ ਚਾਚੀ ਤੇ ਮੰਮੀ ਕਿਤੇ ਲੜਨ ਡੀਆਂ ਸੀ ਕਿਤੇ।
ਕੀ ਹੋਇਆ ਵਾ, ਦੱਸ ਸਹੀ। ਹਾਂ ਹਾਂ।
ਉਹ ਪਾਣੀ ਛੱਡਣ ਤੋਂ ਕਿਤੇ।
ਅੱਛਾ।
ਤੇ ਮੰਮੀ ਨੇ ਦਿੱਤਾ ਧੱਕਾ ਚਾਚੀ ਨੂੰ, ਚਾਚੀ ਪਈ ਡਿੱਗ।
ਅੱਛਾ।
ਤੇ ਚਾਚੀ ਦੀ ਬਾਂਹ ਟੁੱਟ ਗਈ ਜੇ।
ਹਾਏ ਮੈਂ ਮਰ ਗਈ, ਹਾਏ ਸੱਚੇ ਪਾਤਸ਼ਾਹ, ਇਹ ਕੀ ਹੋ ਗਿਆ? ਇਹ ਪਾਪਣ ਨੇ ਇਹ ਕੀ ਕਰਤਾ? ਉਹ ਤੇ ਵਿਚਾਰੀ ਅੱਗੇ ਹੀ ਕਿਤੇ ਕਰਮਾਂ ਦੀ ਮਾਰੀ ਵਿਚਾਰੀ ਹੈ, ਇਹ ਤੇ ਪੇਸ਼ ਨਹੀਂ ਪਈ ਇੰਨੀ, ਕਿਤੇ ਪੇਸ਼ ਪਈ ਲੱਥਦੀ ਨਹੀਂ ਮਗਰੋਂ ਚੜੇਲ ਅੰਤਰੀ ਕਿਤੇ।
ਸਹੀ ਗੱਲ ਵਾ। ਤੇ ਉਹ ਮੈਂ ਦਵਾਈ ਦਵਾ ਕੇ ਲਿਆਇਆ ਵਾਂ।
ਅੱਛਾ ਠੀਕ ਆ ਪੁੱਤ, ਹੁਣ ਏਦਾਂ ਕਰ, ਤੂੰ ਦਵਾਈ ਦੇ ਦਵਾਤੀ ਆ?
ਹਾਂਜੀ ਹਾਂਜੀ, ਦਵਾਈ ਮੈਂ ਹੁਣੇ ਦਵਾ।
ਤੂੰ ਏਦਾਂ ਕਰ, ਸਨੀ ਕਿੱਥੇ ਆ?
ਉਹ ਗਏ ਡਿਊਟੀ ਤੋਂ ਵੀ ਆਉਣ ਹੀ ਵਾਲੇ ਆ ਬਸ, ਤੇ ਤੁਸੀਂ ਉਹਨਾਂ ਤੱਕ ਆ ਜਾਓ ਆਉਂਦੇ।
ਚੱਲ ਤੂੰ ਏਦਾਂ ਕਰ ਮੇਰਾ ਪੁੱਤ ਨਾ, ਤੂੰ ਮੇਰਾ ਪੁੱਤ, ਮੈਂ ਬਸ ਤਿਆਰ ਹੀ ਆ, ਮੈਂ ਅੱਗੇ ਆਉਣ ਡਈ ਆ ਇੱਧਰ ਹੀ।
ਅੱਛਾ ਅੱਛਾ।
ਤੇ ਤੂੰ ਏਦਾਂ ਕਰ, ਉਹਨਾਂ ਚਿਰ ਚਾਚੀ ਦੇ ਲਾਗੇ ਰਹਿਣਾ ਹੀ ਆ। ਹੈਂ, ਚਾਚੀ ਦਾ ਨਾ ਸਾਹ ਖਾਈ।
ਮੈਂ ਉੱਥੇ ਹੀ ਆ ਮੈਂ। ਹਾਂਜੀ ਹਾਂਜੀ, ਮੈਂ ਫੋਨ ਕਰਨ ਸਾਈਡ ਤੇ ਆਇਆ ਸੀਗਾ ਬਸ।
ਆ ਚਾਚੀ ਦੇ ਲਾਗੇ ਰਹੀ, ਮੈਂ ਬਸ ਪਹੁੰਚਣ ਹੀ ਵਾਲੀ ਆ ਪੁੱਤ। ਮੈਂ ਬਸ ਅੱਧੇ ਘੰਟੇ ਤੱਕ ਆਈ।
ਹਾਂਜੀ ਹਾਂਜੀ। ਆਓ ਆਓ ਛੇਤੀ ਜਰਾ।
ਠੀਕ ਆ, ਠੀਕ ਆ, ਠੀਕ ਆ ਪੁੱਤ, ਠੀਕ ਆ।
ਓਕੇ ਓਕੇ ਭੂਆ।
ਓਕੇ ਪੁੱਤ, ਓਕੇ।
ਚੱਲ ਹੁਣ ਭੂਆ ਨੂੰ ਫੋਨ ਕੀਤਾ ਵਾ, ਕੋਈ ਨਾ ਕੋਈ ਹੱਲ ਕਰਨਗੇ ਆ ਕੇ, ਨਹੀਂ ਤੇ ਸਾਡੇ ਘਰ ਦਾ ਬੇੜਾ ਗਰਕ ਬੜਾ ਤਕੜਾ ਹੋ ਜਾਣਾ ਵਾ।
ਮੈਂ ਨਾ ਚਾਚੀ ਜੀ ਕਰਤਾ ਫੋਨ ਭੂਆ ਨੂੰ।
ਸੈਰਸ, ਮੈਂ ਤੈਨੂੰ ਕਿਹਾ ਸੀ ਵੀ ਨਾ ਕਰ।
ਤੇ ਮੇਰਾ ਜੀ ਕਰਨ ਡਿਆ ਵਾ ਵੀ ਮੈਂ ਭੂਆ ਨੂੰ ਦੂਜੀ ਨੂੰ ਫੋਨ ਕਰੀ ਦੇਵਾਂ।
ਤੇਰੀ ਮੰਮੀ ਨੇ ਕਹਿਣਾ ਵੀ ਇਹਨੇ ਕਿਹਾ ਖਰੇ।
ਉਹ ਕਹਿਣ ਕੂਣ ਦੀ ਕੀ ਗੱਲ, ਉਦੋਂ ਤੇ ਪਤਾ ਲੱਗਣਾ ਹੀ ਆ ਬਾਅਦ ਚੋਂ ਵੀ। ਤੇ ਹੁਣ ਤਾਜੀ ਤਾਜੀ ਗੱਲ ਹੋਈ ਆ ਤੇ ਹੁਣ ਪਤਾ ਲੱਗ ਚੰਗਾ ਹੋ ਜਾਊਗਾ, ਠੀਕ ਆ ਨਾ? ਤੇ ਫੋਨ ਮੈਂ ਕਰਤਾ ਵਾ, ਉਹ ਬਸ ਆਉਂਦੇ ਹੀ ਹੋਣੇ ਆ। ਅੱਵਲ ਤੇ ਵੈਸੇ ਆਉਣ ਹੀ ਡੇ ਸੀ ਉਹ।
ਭੂਆ ਦੀ?
ਆਹੋ, ਤੇ ਮੇਰਾ ਇਰਾਦਾ ਬਣਦਾ ਦੂਜੀ ਭੂਆ ਨੂੰ ਫੋਨ ਕਰ ਹੀ ਦੇਵਾਂ, ਉਹ ਵੀ ਆਉਣ ਵਾਲੇ ਬਣ ਕੇ ਟਾਈਮ ਨਾਲ ਹੀ। ਤੇ ਆ ਵੇਖ ਲਓ ਹੁਣ ਕੀ ਕੰਮ ਹੋਣ ਡੇ ਘਰ ਦੇ ਵਿੱਚ, ਕੋਈ ਨਾ ਕੋਈ ਹੱਲ ਕਰਕੇ ਜਾਣਗੇ ਚੰਗੀ ਤਰ੍ਹਾਂ।
ਮੈਂ ਤੇ ਤੈਨੂੰ ਕਿਹਾ ਰਹਿਣ ਦੇ ਗਾ।
ਉਹ ਤੁਸੀਂ ਕਿਹੜੀ ਗੱਲੋਂ ਰਹਿਣ ਰਹਿਣ ਕਰੀ ਜਾਣ ਡੇ ਜੇ, ਹੈਂ?
ਮੈਨੂੰ ਇਹ ਫੇਰ ਘਰ 'ਚ ਲੜਾਈ ਪੈ ਜਾਣੀ ਗਾ। ਤਾਂ ਕਰਕੇ ਉਹਨਾਂ ਨੇ ਫੇਰ ਕਹਿਣਾ, ਲੈ ਹੁਣ ਫੇਰ ਭੂਆ ਸੱਦ ਲਈ ਇਹਨਾਂ ਨੇ।
ਲੜਾਈ ਦੀ ਗੱਲ ਤੇ ਇਹ ਲੜਾਈ ਨੂੰ ਘੱਟ ਵਾ ਕੁਝ, ਇਹ ਤੋਂ ਵੱਡਾ ਕੰਮ ਹੋਰ ਕਿਹੜਾ ਹੋਣਾ ਵਾ?
ਘੱਟ ਘੱਟ ਤੇ ਨਹੀਂ ਹੈਗਾ, ਮੈਂ ਤੇਰੀ ਗੱਲ ਮੰਨਦੀ ਆ।
ਹੈਂ? ਸਾਰਾ ਸਰਕਲ ਤੁਹਾਡੇ ਘਰ ਤੁਹਾਡੇ ਸਿਰ ਤੇ ਚੱਲਣ ਡਿਆ ਸੀਗਾ ਤੇ ਇੱਕ ਮਿੰਟ 'ਚ ਰੋਕਤਾ ਕਿ ਨਹੀਂ ਸਾਰਾ ਕੁਝ? ਨਾ ਤੁਹਾਡੇ ਕੋਈ ਕੰਮ ਹੋਣਾ ਹੁਣ ਕੋਈ। ਇਹਦਾ ਇਨਸਾਫ ਤਾਂ ਨਾ ਹੋਇਆ ਫਿਰ ਤੁਹਾਡੇ ਨਾਲ ਕੋਈ, ਜੇ ਨਾ ਕਿਸੇ ਨੂੰ ਸੱਦੀਏ ਤੇ। ਤੇ ਮੰਮੀ ਦਾ ਹੱਥ ਹੋਰ ਵੱਜ ਜਾਣੇ ਆ।
ਤੂੰ ਕਰ।
ਸਕੂਟਰੀ ਤਾਂ ਆ ਗਈ ਸਾਇਰਸ ਦੀ, ਲੱਗਦਾ ਆ ਹੀ ਗਏ ਆ। ਉਹ ਬੈਠੀ ਓ, ਗਲ 'ਚ ਬਾਂਹ ਪਾਈ ਆ। ਮੈਨੂੰ ਤਾਂ ਅੱਗੇ ਪਤਾ ਸੀਗਾ ਇਹਨੇ ਪਖੰਡ ਕਰਨੇ ਛੱਤੀ ਛੱਤੀ, ਉਹੀ ਕੰਮ ਹੋ ਗਿਆ ਵਾ। ਸਾਰਾ ਭਾਂਡਾ ਚੁੱਕ ਕੇ ਮੇਰੇ ਸਿਰ ਤੇ ਭੰਨਣਾ ਵਾ ਤੇ ਸਾਰਿਆਂ ਮੈਨੂੰ ਕਹਿਣਾ ਵਾ ਕਿਸੇ ਨੇ ਕਿਹੜੀ ਜ਼ਬਾਨ ਵੇਖੀ ਆ। ਕਿਤੇ ਮੇਰੇ ਹੱਥ 'ਚ ਤਾਂ ਫੋਨ ਹੁੰਦਾ ਨਾ ਤੇ ਮੈਂ ਇਹਦੀ ਵੀਡੀਓ ਬਣਾਉਂਦੀ, ਇਹਦੀ ਜ਼ਬਾਨ ਚਲਾਉਂਦੀ ਦੀ, ਤੇ ਸਾਰਿਆਂ ਨੂੰ ਦੱਸਦੀ ਵੀ ਵੇਖ ਲਓ ਕਿੱਡੀ ਚੰਗੀ ਬਣਾਈ ਤੁਸੀਂ, ਤੇ ਵੇਖੋ ਇਹਦੀ ਜ਼ਬਾਨ ਕਿੱਦਾਂ ਡਈ ਮੇਰੇ ਗੜੀ ਚਲਾਉਣ। ਤੇ ਮੈਨੂੰ ਗੁੱਸਾ ਆਇਆ ਤੇ ਮੈਂ ਮਾਰਤਾ ਧੱਕਾ, ਪਰ ਮੈਂ ਥੋੜੀ ਕਿਸੇ ਨੂੰ ਦੱਸਣਾ ਵਾ ਕਿ ਮੈਂ ਧੱਕਾ ਮਾਰਿਆ ਵਾ। ਮੈਂ ਕਹੂੰ ਆਪੇ ਡਿੱਗ ਡੁੱਗ ਪਈ ਹੋਣੀ ਆ, ਪੈਰ ਪੂਰ ਅੜ ਗਏ ਹੋਏ ਚੱਪਲ ਵਿੱਚ। ਪਰ ਨਾ ਕਰਦੀ ਤੇ ਪਖੰਡ ਹੀ ਆ, ਪਤਾ ਮੈਨੂੰ। ਹੁਣ ਮੈਂ ਕੀ ਕਰਾਂ? ਉਹਨੂੰ ਤੇ ਮਾਰਦੀ ਆਵਾਜ਼, ਕਿਹੜਾ ਟੋਕੇ ਲਾਗੇ ਬੈਠਾ ਵਾ, ਇਹਨੂੰ ਪਤਾ ਘਰ ਆਉਣਾ ਵਾ। ਦੱਸ, ਓਦਾਂ ਮਿੰਟ ਮਿੰਟ ਤੇ ਭੁੱਖਾਂ ਲੱਗਦੀਆਂ ਵਾ, ਅੱਜ ਸਵੇਰ ਦੀ ਰੋਟੀ ਖਾਧੀ, ਮੁੜ ਕੇ ਪਤਾ ਹੀ ਨਹੀਂ ਇਹਨੂੰ। ਇਹਨੂੰ ਆਵਾਜ਼ ਮਾਰਦੀ ਜਾ ਕੇ, ਇਹਨੂੰ ਤੇ ਵੇਖਾਂ ਮੈਂ। ਵੇਖ ਕਿੱਦਾਂ ਟੋਕੇ ਲਾਗੇ ਬੈਠਾ। ਵੇ ਸਾਇਰਸ, ਸੁਣ ਰਿਹਾ ਤੈਨੂੰ? ਇੱਧਰ ਆ ਘਰ। ਕੋਈ ਕੰਮ ਕਾਰ ਨਹੀਂ ਹੈਗਾ ਤੈਨੂੰ? ਘਰ ਹੋਏ ਤੇ ਬੜੀ ਮਿੰਟ ਮਿੰਟ ਬਾਅਦ ਭੁੱਖ ਲੱਗਦੀ ਆ। ਹੈ, ਅੱਜ ਸਵੇਰ ਦਾ ਲੰਗਰ ਖਾਦਾ ਵਾ, ਅੱਜ ਨਹੀਂ ਪਤਾ ਵੀ ਕੁਝ ਖਾਣਾ ਪੀਣਾ ਵਾ। ਕਿੱਦਾਂ ਬੈਠਾ ਵਾ ਵਿਹਲਾ ਕੇ ਥਾਂ ਦਾ ਨਾ ਹੋਏ ਤੇ। ਆ ਜਾ ਘਰ, ਕੰਮ ਕਾਰ ਵੇਖ ਲੈ ਕੋਈ ਆਣ ਕੇ, ਦਫਾ ਹੋਣਾ ਨਾ ਹੋਏ ਤੇ।
ਮੰਮੀ, ਚਾਚੀ ਦੀ ਬਾਂਹ ਟੁੱਟ ਗਈ ਆ, ਆ ਕੇ ਬਾਤ ਲੈ ਲਓ। ਇੱਥੋਂ ਗੱਲਾਂ ਕਰੀ ਜਾਣ ਡੇ ਖਲੋ ਕੇ ਬਿਨਾਂ ਮਤਲਬ ਦੀਆਂ।
ਵੇ ਕੀ ਕਿਹਾ? ਚਾਚੀ ਦੀ ਬਾਂਹ ਟੁੱਟ ਗਈ ਆ? ਉਹ ਤੇ ਮੈਨੂੰ ਅੱਗੇ ਪਤਾ ਸੀਗਾ, ਚਾਚੀ ਤੇਰੀ ਤੇ ਸੌ ਚਲਿੱਤਰ ਵਾ, ਉਹੀ ਕਰਨ ਡਈ ਆ। ਬਾਂਹ ਟੁੱਟ ਗਈ ਇਹ, ਐਦਾਂ ਮਾੜੀ ਜਿਹੀ ਥੱਲੇ ਡਿੱਗ ਗਈ ਤੇ ਬਾਂਹ ਟੁੱਟ ਜਾਂਦੀ ਆ। ਪਖੰਡ ਕਰਦਾ ਉਹ ਜਿਹਾ ਤੂੰ ਤੇ ਉਹੀ ਤੇਰੀ ਚਾਚੀ, ਬਾਂਹ ਟੁੱਟ ਗਈ ਇਹ।
ਮੰਮੀ, ਹੱਦ ਹੋ ਗਈ ਤੁਹਾਡੇ ਵਾਲੀ, ਅਸੀਂ ਝੂਠ ਮਾਰਨ ਡੇ ਆ? ਹੈਂ? ਡਾਕਟਰ ਨੇ ਐਕਸਰਾ ਖਿੱਚਿਆ ਵਾ, ਸਭ ਕੁਝ ਵਿੱਚ ਆ, ਕੀ ਹੋਇਆ ਕੀ ਨਹੀਂ। ਬਿਨਾਂ ਮਤਲਬ ਦੀ ਬੋਲੀ ਜਾਣ ਡੇ ਜੇ। ਨਾਲੇ ਮੈਂ ਇਸ ਵੇਲੇ ਘਰ ਨਹੀਂ ਆਉਣਾ, ਚਾਚਾ ਆਊਗਾ ਤੇ ਫਿਰ ਮੈਂ ਘਰ ਆਉਣਾ ਜੇ। ਜਾਓ ਤੁਸੀਂ ਚੱਲ ਜਾਓ, ਮੈਂ ਨਹੀਂ ਆਉਣਾ ਆਉਣਾ।
ਆਹੋ, ਐਕਸਰਾ ਲਾਇਆ ਵਾ। ਐਕਸਰਾ ਲਾਉਣ ਵਾਲਾ ਡਾਕਟਰ ਵੀ ਇਹਦੇ ਵਰਗਾ ਹੀ ਹੋਣਾ ਵਾ, ਝੂਠਾ ਹੈ। ਐਦਾਂ ਹੀ ਬਾਹਾਂ ਟੁੱਟ ਜਾਂਦੀਆਂ ਕਿਤੇ ਰਲਿਆ ਹੋਣਾ ਵਾ ਕਿ ਗੱਲ ਕਾਦੀ ਆ? ਤੂੰ ਬੰਦਾ ਬਣ ਕੇ ਇੱਥੋਂ ਉੱਠ ਕੇ ਇੱਧਰ ਨੂੰ ਆ ਜਾ, ਤੈਨੂੰ ਦੱਸਿਆ ਹੀ ਓ, ਤੂੰ ਨਬਜ ਨਹੀਂ ਫੜ ਕੇ ਬੈਠਾ ਇੱਥੇ ਇਹਦੀ। ਚਾਚਾ ਆਊਗਾ ਤੇ ਆਖੇ ਮੈਂ ਆਉਣਾ ਵਾ, ਜੱਦਾ ਚਾਚੇ ਦਾ ਤੇ ਚਾਚੀ ਦਾ। ਉਹ ਆ ਜਾ ਬੰਦਿਆਂ ਵਾਂਗੂ ਉੱਠ ਕੇ ਘਰ ਨੂੰ, ਤੈਨੂੰ ਦੱਸਿਆ ਹੀ ਮੈਂ।
ਤੁਹਾਨੂੰ ਮੈਂ ਕਿੰਨੇ ਵਾਰੀ ਕਹਿ ਤਾ ਮੈਂ ਨਹੀਂ ਗਾਉਣਾ ਉਹਨੂੰ ਅੱਜ, ਠੀਕ ਆ ਨਾ? ਐਵੇਂ ਰੋਲੀ ਪਾਈ ਜਾਂਦੇ ਉੱਥੇ।
ਸਾਇਰਸ ਜਾ ਮੇਰਾ ਬਾਊ ਚੱਲ ਜਾ, ਗੱਲ ਸੁਣਿਆ, ਐਵੇਂ ਗਾਲਾਂ ਖਾਈ ਜਾਣ ਡਿਆ।
ਉਹ ਚਾਚੀ, ਮੰਮੀ ਦਾ ਤੇ ਕੰਮ ਹੀ ਹੋ ਗਿਆ 24 ਘੰਟੇ।
ਨਹੀਂ ਜਾ ਮੇਰਾ ਬਾਊ, ਤੂੰ ਹੋ ਕੇ ਆ ਜੀ ਭਾਵੇਂ ਜਾ।
ਚੱਲ ਰੁਕੋ ਫਿਰ, ਮੈਂ ਇੱਕ ਮਿੰਟ ਆਇਆ, ਠੀਕ ਆ? ਤੇ ਲੈ ਬਹਿ ਜਾਣਾ ਚੱਲ।
ਚੱਲ ਹੋ ਆ, ਕੋਈ ਨੀ ਕੋਈ ਨੀ।
ਆਹੋ,
ਖੜੀ ਧੁੱਪ ਮੇਰੇ ਸਿਰ 'ਚ ਪੈਣ ਡਈ ਆ, ਮੇਰਾ ਤਾਂ ਸਿਰ ਦੁਖਣ ਲੱਗ ਪਿਆ ਵਾ। ਇੱਕ ਤੂੰ ਲਾਤਾ ਤੇ ਇੱਕ ਸੜੀ ਧੁੱਪ ਨੇ ਸਿਰ ਦੁਖਣੇ ਲਾਤਾ ਵਾ। ਵੇਖ ਹੁਣ ਉੱਠਿਆ ਹੀ ਮੀਣੀ ਜੀ, ਜਾ ਸ਼ਹਿਰ 'ਚ ਚਲ ਜਾ, ਉਹਦੇ ਆਖੇ ਲੱਗਾ। ਇਹ ਤੇ ਐਦਾਂ ਵਾ ਜਿੱਦਾਂ ਮੈਂ ਨੀ ਇਹਨੂੰ ਜੰਮਿਆ, ਉਹਨੇ ਹੀ ਜੰਮਿਆ ਵਾ। ਹਰ ਗੱਲ ਉਹਦੀ ਹੀ ਮੰਨਦਾ ਬਸ। ਐਡਾ ਅੰਤਰਾ ਮੁੰਡਾ, ਗੱਲ ਨਹੀਂ ਕਰਨ ਵਾਲੀ। ਤੂੰ ਆ ਸਹੀ ਘਰ, ਉੱਠਿਆ ਤੇ ਹੈਗਾ ਵਾ, ਲੱਗਦਾ ਤੋਰੀ ਪਿਆ ਵਾ। ਆ ਜਾ, ਆ ਜਾ ਘਰ ਨੂੰ। ਕਿੱਡਾ ਵਾਧਾ ਮੁੰਡਾ ਇਹ ਹੈ, ਅਜੇ ਤੱਕ ਨਹੀਂ ਆਇਆ। ਦੱਸ, ਮਾਂ ਪਿਓ ਦਾ ਕਹਿਣਾ ਤਾਂ ਹੁਣ ਮੰਨਦਾ ਹੀ ਨਹੀਂ ਨਾ, ਹੱਥਾਂ ਚੋਂ ਨਿਕਲ ਗਿਆ। ਕੋਈ ਗੱਲ ਨਹੀਂ, ਤੂੰ ਆ ਸਹੀ ਗਾਂ ਆ, ਤੇਰੀ ਮੈਂ ਚੰਗੀ ਕਲਾਸ ਲਾਉਣੀ ਆ। ਨਾ 36 ਵਾਜਾਂ ਮਾਰੀਆਂ ਤੈਨੂੰ ਮੈਂ, ਹੈ ਤੂੰ ਉਥੋਂ ਹਿਲਦਾ ਕਿਉਂ ਨਹੀਂ ਹੈਗਾ?
ਹਿੱਲਣਾ ਕੀ ਸੀਗਾ, ਬਾਂਹ ਤੋੜਤੀ ਅਗਲੀ ਦੀ।
ਆ ਤੋੜਤੀ ਬਾਂਹ ਅਗਲੀ ਦੀ ਮੈਂ, ਐਡੀਆਂ ਬਾਹਾਂ ਕੱਚੀਆਂ ਕੂਲੀਆਂ।
ਹੈਂ,
ਨਾਲੇ ਮੈਂ ਕੀ ਕੀਤਾ ਵਾ?
ਧੱਕਾ ਦੇ ਕੇ ਸੁੱਟਿਆ ਤੁਸੀਂ।
ਤੈਨੂੰ ਕਿਹਨੇ ਕਿਹਾ ਵਾ? ਧੱਕਾ ਦੇ ਕੇ ਸੁੱਟਿਆ ਮੈਂ? ਐਵੇਂ ਵੇ ਚੁੱਪ ਕਰ ਜਾ, ਐਵੇਂ ਇਲਜ਼ਾਮ ਨਾ ਲਾਈ ਜਾ ਮੇਰੇ ਤੇ।
ਚਾਚੀ ਆਪ ਕਹਿਣ ਡਈ ਆ, ਹੋਰ ਕਿਹਨੇ ਕਹਿਣਾ ਵਾ?
ਤੂੰ ਵੇਖਿਆ ਮੈਨੂੰ ਧੱਕਾ ਦਿੰਦੀ ਨੂੰ?
ਇਲਜ਼ਾਮ ਲਾਈ ਜਾ। ਵੇਖਿਆ ਕਿ ਫੇਰ ਹੀ ਬਾਂਹ ਟੁੱਟੀ ਆ, ਡਿੱਗੀ ਆ ਤੇ
ਤੂੰ ਮੈਨੂੰ ਦੱਸ ਵੀ ਤੂੰ ਵੇਖਿਆ ਸੀਗਾ?
ਚਾਚੀ ਦੀ ਪਰ ਕਹਿਣ ਡਈ ਨਾ।
ਵਿੱਚ ਉਹ ਚਾਚੀ ਕਹਿੰਦੀ ਉਹ ਸਹੀ ਆ, ਹੈ ਮਾਂ ਝੂਠੀ ਹੋ ਗਈ ਆ।
ਨਹੀਂ,
ਉਹਦਾ ਤਾਂ ਚੱਪਲ 'ਚ ਪੈਰ ਪੂਰਾ ਅੜ ਗਿਆ ਤੇ ਧੜੱਪ ਕਰ ਡੇਗੀ, ਇਹ 'ਚ ਮੇਰਾ ਕੀ ਕਸੂਰ ਆ?
ਉਹ ਤੁਸੀਂ ਤਾਂ ਕੰਮ ਮਾਰਾ, ਮੈਨੂੰ ਨਹੀਂ ਪਤਾ ਇਹ ਗੱਲ ਦਾ।
ਵੇ ਚੁੱਪ ਕਰ ਜਾ, ਇੱਕ ਮਾਰੂੰਗੀ ਤੇਰੇ, ਹਟਦਾ ਹੀ ਨਹੀਂ ਸਗੋਂ ਤੂੰ।
ਇੱਕ ਮਾਰੂੰਗੀ ਇਥੇ, ਮਾਰ ਲਓ ਜਿੰਨੀਆਂ ਮਾਰਨੀਆਂ ਅੱਜ, ਕੋਈ ਗੱਲ ਨਹੀਂ। ਆਉਂਦਾ ਕੋਈ ਤਾਂ ਮੈਂ ਦੱਸਦਾ ਸਾਰੀ ਗੱਲ ਵੀ ਧੱਕਾ ਦੇ ਕੇ ਸੁੱਟਿਆ ਤੇ ਚਾਚੀ ਦੀ ਬਾਂਹ ਤੋੜਤੀ ਆ।
ਕਿੱਦਾਂ ਜ਼ਬਾਨ ਚਲਾਉਂਦਾ। ਆਹੋ, ਰਲ ਮਿਲ ਕੇ ਕੱਢ ਦੋ ਮੈਨੂੰ ਘਰੋਂ, ਕੱਢ ਦੋ।
ਘਰੋਂ ਕੱਢ ਦੋ।
ਬੜੇ ਚਿਰ ਦੇ ਚਾਹੁਣ ਡੇ ਜੇ, ਕੱਢ ਕੇ ਮੈਨੂੰ ਤੇ ਲਿਆਓ ਚਾਚੀ ਨੂੰ ਘਰ।
ਹੈਂ,
ਇਹੋ ਕੁਛ ਤਾਂ ਉਹ ਵੀ ਚਾਹੁੰਦੀ ਆ।
ਅੱਗੇ ਅੱਗੇ ਉਹ ਨਰਕ 'ਚ ਸੁੱਟੇ ਸੀ ਦੋਵੇਂ ਜਾਣੇ ਤੇ ਹੁਣ ਬਾਂਹ ਤੋੜਤੀ ਆ, ਤੇ ਘਰ ਦਾ ਕਿੱਦਾਂ ਕੰਮ ਚੱਲੂ ਉਹਨਾਂ ਦਾ ਫਿਰ?
ਮੈਂ ਨਹੀਂ ਸੁੱਟੇ। ਤੂੰ ਕੰਮ ਨਹੀਂ ਰੱਖਦੇ?
ਕੰਮ ਵਾਲੀ ਰੱਖ ਦੇ।
ਆਹੋ, ਬਥੇਰਾ ਪੈਸਾ ਲਵੰਦੀ ਮੈਂ ਰੋਟੀਆਂ ਉਹਦੀਆਂ, ਵੇਖੀ ਸਹੀ ਕਿੱਦਾਂ ਲਵੰਦੀ ਰੋਟੀਆਂ ਨਾਲ ਤੇਰੀਆਂ ਵੀ ਲਾਉਂਗੀ, ਨਾਲ ਉਹਦੀਆਂ ਵੀ ਲਾਉਂਗੀ ਰੋਟੀਆਂ।
ਕੋਈ ਗੱਲ ਨਹੀਂ, ਰੋਟੀ ਪਾਣੀ ਤੁਸੀਂ ਲਾਓਗੇ ਹੁਣ ਸਾਰਾ। ਆ ਲੰਮੀ ਇਥੇ ਕੋਈ ਨਹੀਂ, ਤੇ ਮੈਂ ਵੀ ਨਹੀਂ ਖਾਂਦਾ ਘਰੋਂ ਰੋਟੀ ਉਹਨਾਂ ਦਿਨ ਆ।
ਲਾ ਇਹ ਨਾ ਖਾ, ਨਾ ਖਾ, ਜਾ ਜਿੱਥੋਂ ਪਰੌਂਠੇ ਮਿਲਦੇ ਜਾ ਕੇ ਖਾ ਲਾ ਜਾ।
ਕੋਈ ਗੱਲ ਨਹੀਂ, ਅੱਜ ਕੋਈ ਨਾ ਕੋਈ ਨਿਬੇੜਾ ਹੋਣਾ ਵਾ ਗੱਲ ਦਾ।
ਵੇ ਕਰ ਲਾ ਨਿਬੇੜਾ, ਕਰ ਲਾ, ਮੈਨੂੰ ਡਰ ਨਹੀਂ ਪਿਆ ਕਿਸੇ ਦਾ।
ਆ ਕਰ ਲੈਣਾ ਭੂਆ ਨੂੰ ਫੋਨ ਕੀਤਾ ਨੀ ਅੱਜ?
ਕਿਉਂ ਮੈਂ ਕਿਹੜੀ ਭੂਆ ਨੂੰ ਕਰ ਲਾ ਫੋਨ ਮੈਂ?
ਹੈਂ, ਜੀਵਨ ਭੂਆ ਨੂੰ, ਹੋਰ ਕਿਹੜੀ ਭੂਆ ਨੂੰ ਕਰਨਾ ਵਾ
ਕਿਹੜੀ ਭੂਆ ਨੂੰ? ਕਿਉਂ ਮੈਂ ਕਰਨਾ ਫੋਨ ਉਹਨੂੰ?
ਫੋਨ? ਕਰਨਾ ਵਾ, ਦੱਸ ਦੇਣਾ ਬਾਂਹ ਤੋੜਦੀ ਆ।
ਨਾ ਮੈਂ ਥੋੜੀ ਬਾਂਹ ਹਟਦਾ ਹੀ ਸਗੋਂ ਤੂੰ।
ਹੈਂ, ਭੂਆ ਖੁਸ਼ ਹੋਈ ਦੀ ਨਾਲੇ।
ਅੱਛਾ, ਹੁਣ ਹਾਂ ਇਲਜ਼ਾਮ ਲਾਏਗਾ ਤੂੰ ਮੇਰੇ ਤੇ?
ਆ ਇਲਜ਼ਾਮ ਲਾਉਣਾ ਵਾ
ਹੈ ਤੇਰੀ ਮਾਂ ਜਿਹੜੀ ਐਡੀ ਵੱਧ ਵਾ, ਭੈੜੀ ਆ, ਗੰਦੀ ਹੋ ਗਈ ਆ ਵੀ ਹੁਣ ਲੋਕਾਂ ਦੇ ਬਾਹਾਂ ਤੋੜਨ ਡੈ ਪਈ ਆ।
ਤੇ ਤੋੜੀ ਆ ਤੇ ਫੇਰ ਹੀ ਮੈਂ ਕਹਿਣ ਡਿਆ ਵਾਂ, ਉਦਾਂ ਨਹੀਂ ਰੋਲੀ ਪੈ ਗਈ ਸਾਡੇ ਘਰ।
ਵੇ ਤੂੰ ਵੇਖਿਆ ਮੈਨੂੰ? ਨਹੀਂ ਨਾ ਵੇਖਿਆ। ਤੇ ਹੁਣ ਜੋ ਤੇਰੀ ਚਾਚੀ ਕਹਿੰਦੀ ਉਹ ਸਹੀ ਹੋ ਗਿਆ, ਮਾਂ ਤੇਰੀ ਝੂਠੀ ਹੋ ਗਈ ਆ। ਕਦੀ ਤੇ
ਤੇ ਧੱਕਾ ਵੱਜਿਆ ਤੇ ਡਿੱਗੀ ਚਾਚੀ, ਹੋਰ ਕਿੱਦਾਂ ਡੇਪੀ ਆ?
ਵੀ ਉਹਦਾ ਪੈਰ ਅੜ ਗਿਆ ਚੱਪਲ 'ਚ।
ਐਦਾਂ ਨਹੀਂ ਹੋ ਸਕਦਾ, ਅੱਗੇ ਨਹੀਂ ਕਦੀ ਪੈਰ ਅੜਿਆ, ਇੰਨਾ ਚਿਰ ਹੋ ਗਿਆ ਇਹਨੂੰ।
ਅੰਤਰਿਆ ਮੇਰੀ ਵੀ ਸੁਣ ਲਾ। ਜਾ ਸਿਰ ਨਾ ਖਾ ਮੇਰਾ, ਦਫਾ ਜਾ, ਜਾ ਜਾ ਕਰ ਲਾ ਜੋ ਕਰਨਾ ਵਾ, ਹੋਊਗਾ ਕੁਛ ਨਾ ਕੁਛ।
ਕੋਈ ਗੱਲ ਨਹੀਂ, ਅੱਜ ਕੋਈ ਨਾ ਕੋਈ ਹੋਊਗਾ ਘਰ, ਲੱਗ ਜੂ ਪਤਾ ਤੁਹਾਨੂੰ ਟਾਈਮ ਨਾਲ ਹੀ।
ਹਾਏ ਮੈਂ ਮਰ ਜਾ, ਸੱਚੀ ਬਾਂਹ ਟੁੱਟ ਗਈ ਇਹਦੀ ਹੈ। ਸਾਰੇ ਤੇ ਮੇਰੇ ਤੇ ਅੱਗੇ ਬੜੇ ਔਖੇ ਆ, ਤੇ ਜੇ ਹੁਣ ਆਹ ਕੰਮ ਹੋ ਗਿਆ ਹੋਇਆ, ਇਹਨਾਂ ਸਾਰਿਆਂ ਨੇ ਮੈਨੂੰ ਜਿੰਦੀ ਨੂੰ ਮਾਰ ਦੇਣਾ ਵਾ। ਹੁਣ ਕਰਾਂ ਤੇ ਕਰਾਂ ਕੀ? ਪਰ ਪੈਰਾਂ ਤੇ ਪਾਣੀ ਮੈਂ ਵੀ ਨਹੀਂ ਪੈਣ ਦੇਣਾ। ਮੈਂ ਉਹਨੂੰ ਹੱਥ ਹੀ ਨੀ ਲਾਇਆ। ਆਹ ਮੈਨੂੰ ਕੀ ਪਤਾ ਕਿੱਦਾਂ ਡਿੱਗ ਪਈ, ਮੈਨੂੰ ਕੀ ਪਤਾ। ਆਹ ਮੈਂ ਨਹੀਂ ਕਿਸੇ ਗੱਲ ਤੇ ਆਉਣਾ ਆਉਣਾ ਵੀ ਐਵੇਂ ਬੇਵਜ੍ਹਾ ਮੇਰਾ ਨਾਂ ਲਾਈ ਜਾਂਦਾ ਆ। ਚੱਪਾ ਵੀ ਜਿੰਨਾ ਵਾ ਇਹੋ ਹੀ ਨਹੀਂ ਹਟਣ ਡਿਆ ਗੱਲ ਪੈਣੋਂ, ਤੇ ਜਦੋਂ ਤੇਰਾ ਪਿਓ ਆਇਆ ਉਹਨੇ ਕਿੱਥੋਂ ਟਲਣਾ ਵਾ? ਉਹਨੇ ਤਾਂ ਹੋਰ ਚਾਰ ਲਾਲਾ ਕਰਨੀਆਂ ਵਾ। ਭੂਆ ਦੀ ਬਾਰ-ਬਾਰ ਗੱਲ ਕਰਦਾ ਸੀ ਕਿ ਤੈਨੂੰ ਉਹ ਭੂਆ ਨੂੰ ਫੋਨ ਤੇ ਨਹੀਂ ਕਰਤਾ। ਕੀ ਕਰਾਂ ਹੁਣ, ਮੈਨੂੰ ਕਿੱਦਾਂ ਪਤਾ ਲੱਗੇ? ਕਰਾਂ ਭੈਣ ਜੀ ਨੂੰ ਫੋਨ ਮੈਂ ਵੀ ਕਿ ਨਾ ਕਰਾਂ? ਚਲ ਕੋਈ ਨਹੀਂ, ਵੇਖਦੀ ਆ। ਪਹਿਲਾਂ ਵੇਖਾਂ ਤਾਂ ਸਹੀ ਬਾਹਰ ਜਾ ਕੇ ਵੀ ਸੱਚੀ ਅਜੇ ਵੀ ਮੰਜੀ ਤੇ ਪਈ ਆ।